ਲਓ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਣੇ ਹੈਗੇ ਨੇ ਘਰੇ ਪ੍ਰੋਗਰਾਮ। ਅੱਜ ਜਿਹੜੇ ਹੈਗੇ ਆਪਣੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੈਗੇ ਆ ਘਰੇ, ਹੈ ਨਾ। ਕੱਲ੍ਹ ਦੀਆਂ ਕਾਫੀ ਜ਼ਿਆਦਾ ਤਿਆਰੀਆਂ ਕਰਨ ਲੱਗੇ ਹੋਏ ਆ, ਬਹੁਤ ਜ਼ਿਆਦਾ ਬਿਜੀ ਸੀਗੇ। ਹੁਣ ਮੈਂ ਹੁਣ ਤਿਆਰ ਹੋਣ ਲੱਗੀ ਸੀਗੀ ਤੇ ਆਪਾਂ ਤੁਹਾਨੂੰ ਬਾਹਰੇ ਦਿਖਾਉਣੇ ਆ ਨਾ ਕਿੱਦਾਂ ਆਪਣੇ ਪ੍ਰੋਗਰਾਮ ਚੱਲ ਰਹੇ ਆ। ਤੇ ਸਵੇਰ ਦੇ 7:30 ਹੋਏ ਨੇਗੇ, 4 ਵਜੇ ਦੇ ਉੱਠੇ ਹੋਏ ਆ, 4 ਤੋਂ ਵੀ ਪਹਿਲਾਂ ਹੀ ਉੱਠ ਗਈ ਸੀਗੀ ਮੈਂ। ਕਾਫੀ ਕੰਮ ਸੀਗੇ ਕਰਨ ਵਾਲੇ। ਚਲੋ ਹੁਣ ਭੈਣ ਭਾਈ ਸਾਰੇ ਕੰਮ ਸਾਂਭ ਰਹੇ ਆ ਆਪਣੀਆਂ ਆਪਣੀਆਂ ਡਿਊਟੀਆਂ। ਤੇ ਚਲੋ ਆਪਾਂ ਤੁਹਾਨੂੰ ਬਾਹਰੇ ਜਾ ਕੇ ਦਿਖਾਉਣੇ ਆ। ਪਰਮਾਤਮਾ ਦੀ ਕਿਰਪਾ ਨਾਲ, ਹੈ ਨਾ, ਆਪਾਂ ਨਵੇਂ ਘਰ ਦੇ ਵਿੱਚ ਜਿਹੜਾ ਹੈਗਾ ਮਹੂਰਤ, ਨਵੇਂ ਘਰ ਦਾ ਮਹੂਰਤ ਕਰਿਆ ਆ, ਹੈ ਨਾ। ਫਿਰ ਆਪਾਂ ਹਜੇ ਸਮਾਨ ਤਾਂ ਨਹੀਂ ਰੱਖਿਆ ਹੈਗਾ, ਚਲੋ ਬਾਅਦ 'ਚੋਂ ਰੱਖਾਂਗੇ, ਹੈ ਨਾ। ਪਹਿਲਾਂ ਬਾਬਾ ਜੀ ਦੇ ਜਿਹੜੇ ਹੈਗੇ ਦਰਸ਼ਨ ਪਵਾਉਣੇ ਜ਼ਰੂਰੀ ਆ। ਸਭ ਤੋਂ ਪਹਿਲਾਂ ਬਾਬਾ ਜੀ ਦੇ ਆਪਾਂ ਜਿਹੜਾ ਹੈਗਾ ਦਰਸ਼ਨ ਚਰਨ ਪਵਾਏ ਆ, ਹੈ ਨਾ, ਬਾਬਾ ਜੀ ਦੇ ਚਰਨ ਪਵਾਏ ਆ। ਆਜੋ ਆਪਾਂ ਤੁਹਾਨੂੰ ਬਾਹਰ ਜਾ ਕੇ ਮਿਲ। ਲਓ ਜੀ, ਦੇਖੋ ਆਪਣੇ ਜਿਹੜੇ ਹੈਗੇ ਇੱਧਰ ਕੌਫੀ ਵਾਲੇ ਵੀਰ ਆ ਗਏ ਨੇ, ਹੈ ਨਾ। ਕੌਫੀ ਤੇ ਜੋ ਵੀ ਆਪਦੀਆਂ ਸਟਾਲਾਂ ਲਾਉਣਗੇ, ਹੈ ਨਾ। ਤੇ ਪਹਿਲਾਂ ਚਾਹ ਪਾਣੀ ਦਾ, ਫਿਰ ਆਪਣੇ ਇੱਧਰ ਜਿਹੜਾ ਹੈਗਾ ਲੰਗਰ ਤਿਆਰ ਹੁੰਦਾ ਆ, ਹੈ ਨਾ। ਇੱਧਰ ਪ੍ਰਸ਼ਾਦੇ ਬਣ ਰਹੇ ਨੇ, ਪਿੱਸੇ ਹਲਵਾਈ, ਜਲੇਬੀਆਂ ਤੇ ਦਾਲ ਰੋਟੀ, ਹੈ ਨਾ। ਪ੍ਰਸ਼ਾਦਾ ਤਿਆਰ ਕਰਾਂਗੇ ਸੰਗਤ ਵਾਸਤੇ। ਤੇ ਇੱਧਰ ਦੇਖੋ, ਇੰਨੇ ਸਟਾਰਟ ਹੋ ਗਿਆ ਕੰਮ, ਇੰਨੇ ਹੌਲੀ ਹੌਲੀ ਸਾਰੇ ਭੈਣ ਭਾਈ ਆ ਜਾਣਗੇ। ਆਹ ਤੁਹਾਡਾ ਚਿੱਟੇ ਕੁੜਤੇ ਪਜਾਮੇ ਤੇ ਕੁਛ ਨਾ ਕੁਛ ਲੱਗ ਜੂ। ਇਹ 'ਚ ਪਾਣੀ ਹੋਰ ਪਾ ਦਿਓ। ਤੇ ਪਾਣੀ ਗਰਮ ਰੱਖਿਆ ਹੋਇਆ। ਦੇਖੋ ਸਬਜ਼ੀ ਬਣ ਰਹੀ ਹੈ, ਉੱਧਰ ਪਨੀਰ ਕੱਟਿਆ ਪਿਆ, ਉੱਧਰ ਆਪਣੇ ਜਲੇਬੀਆਂ ਬਣਨਗੀਆਂ। Thank you. ਕਹ welcome ਮਾਸੀ, ਐਂ ਕਹਿ। ਓ ਇੰਦਰਜੀਤ ਦੀਦੀ ਵਾਂਗੂ ਕਹਿ ਦੇ ਕਿ welcome. ਕਹੋ ਕਿ welcome. Thank you. ਆਹ ਦੇਖੋ ਇੱਧਰ ਆਪਣੇ ਸਾਰੇ ਕਮਰਿਆਂ ਦੇ ਵਿੱਚ ਨਾ ਇਸ ਤਰ੍ਹਾਂ ਗੱਦੇ ਲਾ ਕੇ ਦਰੀਆਂ ਵਗੈਰਾ ਵਿਛਾਤੀਆਂ ਤੇ ਇੱਥੇ ਬਾਬਾ ਜੀ ਕੀਰਤਨ ਕਥਾ, ਹੈ ਨਾ, ਕਰਨਗੇ ਆਪਦੀ। ਤੇ ਇੱਧਰ ਸਪੀਕਰ ਲੱਗਿਆ ਹੋਇਆ। ਹੁਣ ਹਰਸ ਸਰੂਪ ਲੈਣ ਜਾ ਰਹੇ ਨੇ ਮਹਾਰਾਜ ਜੀ ਦਾ ਤੇ ਹਰਸ ਤੇ। ਤੇ ਇੱਧਰ ਆਪਣੇ ਮਹਾਰਾਜ ਦੇ ਸਰੂਪ ਇੱਥੇ ਲਾਉਣੇ ਆ।
ਸਤਿਨਾਮ, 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 ਸਤਿਨਾਮ।
ਸਿਮਰਨ ਰਿੱਧ ਸਿੱਧ ਮਾਨਕ, ਪ੍ਰਭ ਕੈ ਸਿਮਰਨ ਗਿਆਨ ਧਿਆਨ ਸਤ ਬੁੱਧ, ਪ੍ਰਭ ਕੈ ਸਿਮਰਨ ਜਸ ਸਭ ਦੂਜਾ, ਪ੍ਰਭ ਕੈ ਸਿਮਰਨ ਵਿਨਸੈ ਦੂਜਾ। ਭਲਾ ਸੇ ਸਿਮਰੈ ਜਿਨਿ ਆਪ ਸਿਮਰਾਏ। ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਤਰੇ ਮੂਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮੈਲ ਜਾਏ, ਅੰਮ੍ਰਿਤ ਨਾਮ ਹਿਰਦ ਮਾਹਿ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੋ ਸਿਮਰੈ ਸਦਾ ਬਿਨਾਸੀ, ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਪ੍ਰਭ ਕੋ ਸਿਮਰੈ ਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ। ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੇ, ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ। ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ, ਪ੍ਰਭ ਕੋ ਸਿਮਰੈ ਤਿਨ ਅਨਿਕ ਨੇਰੇ, ਪ੍ਰਭ ਕੋ ਸਿਮਰੈ ਬਸੈ ਹਰਿ ਨੇਰੇ। ਸੰਤ ਕਿਰਪਾ ਤੇ ਅਨੰਦੁ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ।
ਜਨ ਮਾਰਗ ਸੰਜਮਤ ਸਾਧਨ, ਲਖ ਬਦਨ ਕੋ ਸ੍ਰੀ ਪ੍ਰਤਾਪ ਤਪ ਕੀ ਹਉਮੈ ਮੈਲ ਨ ਜਾਵੈ, ਹਰਿ ਕੇ ਨਾਮ ਸਭ ਕੁਛ ਨਾਹੀ। ਨਾਨਕ ਗੁਰਮੁਖ ਨਾਮ ਜਪ ਕਰ ਪਾਈ, ਮਨ ਕਾਮਨਾ ਦੇ ਛੂਟੈ, ਕਰ ਭਗਵਾਨ ਮਨ ਤੇ ਉਠੈ। ਸੋਚ ਕਰੈ ਦਿਨ ਸਿਰ ਰਾਤ, ਮਨ ਕੀ ਮੈਲ ਨ ਤੇ ਜਾਤ, ਤਿਸ ਦੇਹੀ ਕੋ ਸਾਧਨਾ ਕਰੈ। ਮੂਚ ਵਰ ਸਿਆਣ ਪ੍ਰੇਮ ਕਾ ਭਵੇ ਆਪੈ, ਹਰਿ ਕੇ ਦਰਗਹ ਦਰਸ਼ਨ ਨ ਧਾਪੈ। ਤੀਰਥ ਅਨੇਕ ਦੂਜੈ ਗੁਣ ਪਾਪ ਦਰਗਹ ਦੇਖੀਜੈ। ਭਾਈ ਸਾਹਿਬ ਰਾਮ ਦੇ ਕੋ ਮੰਗੈ ਸੋ ਜਨਾ ਕੀ ਸੇਵਾ ਲਾਗੈ, ਕੋ ਆਪਣਾ ਕਰਮ ਕੋ ਸੋ ਬਲ ਰਸਾ ਸੰਗ ਮੈਂ ਚੂਰੇ। ਸੋ ਬਲ ਰਸਾ ਸੰਗ ਮੈਂ ਚੂਰੇ। ਜੇ ਕੋ ਜਨ ਮਰਨ ਤੇ ਡਰੈ, ਸਾ ਜਨਾ ਕੀ ਸ਼ਰਨੀ ਪਰੈ। ਜਿਸ ਜਨ ਕੋ ਪ੍ਰਦਰਸ਼ ਐਸਾ, ਨਾਨਕ ਤਾ ਕੈ ਬਲ ਜਾਤਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾ ਕਾ ਮਿਟੈ ਬਿਮਾਨ। ਸੋ ਜੇ ਜਾਣੈ ਨੀਚੈ, ਸੋ ਗਣੀਐ ਸਭ ਤੇ ਉੱਚੈ। ਜਾ ਕਾ ਮਨੁ ਹੋਇ ਸਗਲ ਗਿਰੇ ਨਾ ਹਰਿ ਲਾਲ। ਘਟ ਘਟ ਜੀਉ ਨਾਮ ਆਪਣੇ ਸੇਵਾ ਮਿਟਾਨਾ ਕੇ ਕੈ ਸਗਲ ਸੇ ਸਾਜਨਾ। ਸੁਖ ਦੁਖ ਜਨ ਸੰਦ੍ਰਿਸ਼ਟੇ ਤਾ ਨਾਨਕ ਪਾਪ ਮਰਨ ਜੇ ਕੋ ਨਿਰਧਨ ਭਵਨ ਤੇਰੋ ਨਾਮ ਵੇਖੋ ਨਾਮ ਤੇਰਾ ਨਾਮ ਨਿਮਾਣੇ ਕੋ ਤੇਰੋ ਮਾਨ। ਸਦਾ ਕੋ ਦੇਵ ਰਮਈਆ ਕੀ ਕੰਚੇਤ ਪ੍ਰਾਨੀ, ਕਮ ਮੂਲ ਕਰਮ ਦ੍ਰਿਸ਼ਟਾਨੀ, ਜਿਨ ਕੋ ਸਾਜ ਸਵਾਰ ਸ਼ਿੰਗਾਰਿਆ, ਗੁਰ ਮਗਰ ਮੈਂ ਜਿਨੈ ਉਬਾਰਿਆ। ਬਾਰ ਪਵਿੱਤਰ ਤੁਝੈ ਪਿਆਰੇ ਦੂਤ, ਪਰ ਜੋਬਨ ਭੋਜਨ ਸੁਖ ਸੂਤ। ਬਿਰਦ ਪਇਓ ਪ੍ਰਸਾਦ ਸੈਨ, ਮੁਖ ਪਿਆਉ ਬੈਠ ਕੋ ਰੈਨ। ਏਵ ਨਿਰਗੁਣ ਗੁਰ ਕਿਛ ਬਬੁੱਝੈ, ਬਖਸ਼ ਲਿਓ ਤੋ ਨਾਨਕ ਕੀਜੈ। ਨਾਨਕ ਤਾ ਕੀ ਜੋਤ ਕਰੇ। ਜੈ ਪ੍ਰਸਾਦ ਭੂਸ਼ਣ ਪਹਿਰੀਜੈ, ਮਨ ਸੋਰਠ ਕਉ ਜੈ ਪ੍ਰਸਾਦ ਕਬਹੂ ਗੁਰ ਦਾਸ ਦਇਆਲ, ਕਬਹੂ ਵਿਸ਼ਨੂੰ ਬ੍ਰਹਮਚਾਰ, ਨਾਨਕ ਰਾਮ ਨਾਮ ਹਾਰ, ਕਬਹੂ ਨਿਤ ਕਰਮ ਭਾਤ।
ਠੀਕ ਹੋ?
ਕਬਹੂ ਸੋਇ ਦਿਨ ਰਾਤ, ਕਬਹੂ ਮਹਾਪੁਰਖ ਕਰਾਲ, ਕਬਹੂ ਕਰੋ ਕੀ ਕਰਵਾਲ, ਕਬਹੂ ਹੋਇ ਬਹਿ ਰਾਜਾ, ਕਬਹੂ ਕਰੇ ਸਾਜਾ। ਕਬਹੂ ਮਤ ਤੀਰਥ ਮੈਂ ਆਵੈ, ਕਬਹੂ ਭਲਾ ਭਲਾ ਕਹਾਵੈ, ਕਬਹੂ ਆਖੈ ਜਨ ਕੀਆ ਹੈ, ਗੁਰ ਪ੍ਰਸਾਦ ਨਾਨਕ ਸੱਚ ਕਹੈ। ਕਬਹੂ ਹੋਏ ਪੰਡਤ ਕਰੇ ਵਿਚਾਰ, ਕਬਹੂ ਮੋਨ ਧਾਰੀ ਲਾਵੈ ਧਿਆਨ, ਕਬਹੂ ਤਪ ਤੀਰਥ ਇਸਨਾਨ, ਕਬਹੂ ਸਭ ਸਾਧਕ ਮੁਖ ਗਿਆਨ, ਕਬਹੂ ਕੀਟ ਹਾਥੀ ਸੰਗ ਜੀਆ, ਅਨੇਕ ਜੋਨ ਭਰਮ ਸੋ ਜਨ ਨਾਨਕ ਦਰਗਹ ਪਰਵਾਨ। ਕੋਟ ਕਰਮ ਕਰੈ ਹਉ ਧਾਰੀ, ਜਨਮ ਪਾਵੈ ਸਗਲ ਵਿਕਾਰੀ, ਅਨੰਤ ਤਪੱਸਿਆ ਕਰੇ ਆਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਆਪ ਅਨਿਕ ਜੁਗਤ ਰਚ ਥਾਪ ਥਾਪ, ਅਬਿਨਾਸੀ ਨਾਹਿ ਕਿਛ ਫਲ, ਧਾਰਨ ਧਾਰਿ ਬ੍ਰਹਮੰਡ। ਲਖ ਪੁਰਖ ਪ੍ਰਤਾਪ, ਆਪ ਜਪਾਇ ਨਾਨਕ ਜਾਪ। ਜਿਨ ਕਾ ਜਾਪੈ ਸੋ ਸੁਖ ਪਾਵੈ, ਸੰਸਾਰ ਤਰੈ ਮੰਤ। ਗੁਰ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਆਪੇ ਆਨਨ ਕੀਰਤਨ ਕੇਵਲ ਵਖਿਆਨ, ਗ੍ਰਿਹਸਤ ਮਹਿ ਸੋਇ ਨਿਰਵਾਨ। ਏਕ ਉਪਜੈ ਜਮ ਕੀ ਆਸਾ, ਤਿਸ ਕੀ ਕਟੀਐ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ।
ਚਲੋ।
ਆਦਿ ਪੁਰਖ ਨਾਮ ਕਾਮਲੇ ਗੁਰ ਕਾ ਸਿੱਖ ਵਡਭਾਗੇ। ਕਹੋ ਨਾਨਕ ਜਨ ਕਾ ਸਤਿ ਰਾਮ, ਗੁਰ ਜਸ ਬਦਨ ਰਾਤ, ਪ੍ਰਭੁ ਨਾਮ ਕੀ ਰਾਤ। ਤੇ ਉੱਥੇ ਜਾਵਾਂਗੇ, ਸੰਗਤ ਦੇ ਵਿੱਚ ਬੈਠ ਕੇ ਨਾ ਕੁਝ ਨਾ ਕੁਝ ਚੋਰੀ ਕਰਕੇ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਪੜ੍ਹਿਆ ਵੀ ਚੋਰ ਕੀਆ ਚੰਗਾ ਕਿਉ ਹੋਇ, ਚੋਰ ਕੀ ਆਮਾ ਭਲੇ ਨਾ ਕੋਇ, ਚੋਰ ਸਲਾਹੇ ਚੀਤ ਨ ਦੀਜੈ, ਜੇ ਬਦੀ ਕਰੇ ਤਾਂ ਕਛ ਨ ਛੀਜੈ। ਜਦੋਂ ਆਹ ਸਾਰਾ ਸ਼ਬਦ ਪੜ੍ਹਿਆ ਤੇ ਭੂਮੀ ਚੋਰ ਨੂੰ ਇਹ ਲੱਗਾ ਵੀ ਗੁਰੂ ਨਾਨਕ ਸਾਹਿਬ ਮੈਨੂੰ ਕਹਿ ਰਹੇ। ਕਈ ਵਾਰ ਹੁੰਦਾ ਨਾ, ਗੁਰਬਾਣੀ ਦੇ ਸ਼ਬਦ ਇੱਦਾਂ ਦੇ ਹੈ, ਜਦੋਂ ਆਪਾਂ ਪੜ੍ਹਦੇ ਹਾਂ, ਜੇ ਅਸੀਂ ਧਿਆਨ ਨਾਲ ਸੁਣੀਏ, ਸਾਨੂੰ ਫੀਲ ਹੁੰਦਾ ਵੀ ਗੁਰੂ ਸਾਹਿਬ ਸਾਨੂੰ ਕਹਿ ਰਹੇ। ਜਦੋਂ ਸਾਡੇ 'ਚ ਕੋਈ ਕਮੀ ਹੁੰਦੀ ਹੈ ਨਾ ਜੀ, ਸਾਨੂੰ ਆਪਣੇ ਆਪ ਨੂੰ ਇੱਦਾਂ ਲੱਗਦਾ ਵੀ ਇਹ ਸ਼ਬਦ। ਵਾਹਿਗੁਰੂ ਜੀ ਕੀ ਫਤਿਹ।
10 ਵੱਜ ਗਏ।
ਪ੍ਰਸ਼ਾਦਾ ਛਕੋ। ਸਤਿਗੁਰੂ ਕਹਿੰਦੇ ਵੀ ਤਾਂ ਛਕਾਂਗੇ, ਪਹਿਲਾਂ ਤੇਰੀ ਕਿਰਤ ਦੱਸ ਕੀ ਹੈ, ਕੰਮ ਦੱਸ ਕੀ ਹੈ। ਉਹ ਹੁਣ ਗੁਰੂ ਨਾਨਕ ਸਾਹਿਬ ਜੀ ਨੂੰ ਆਖਣ ਲੱਗਾ, ਕਹਿੰਦਾ ਸਤਿਗੁਰੂ, ਕੰਮ ਤਾਂ ਮੈਂ ਕੁਛ ਵੀ ਨਹੀਂ ਕਰਦਾ, ਕੰਮ ਤਾਂ ਮੈਂ ਕੁਛ ਨਹੀਂ ਕਰਦਾ, ਮੈਂ ਤਾਂ ਵਿਹਲਾ। ਸਤਿਗੁਰੂ ਕਹਿੰਦੇ ਭਾਈ ਜੇ ਵਿਹਲਾ ਤਾਂ ਤੇਰੇ ਘਰ 'ਚ ਅੰਨ ਵੀ ਨਹੀਂ ਹੋਣਾ। ਵਿਹਲਿਆਂ ਦੇ ਘਰ 'ਚ ਕਿਹੜਾ ਦਾਣਾ ਪਾਣੀ ਹੁੰਦਾ ਹੈ? ਸਤਿਗੁਰੂ ਕਹਿੰਦੇ ਜੇ ਵਿਹਲਾ ਤਾਂ ਤੇਰੇ ਘਰ 'ਚ ਤਾਂ ਖਾਣ ਨੂੰ ਕੁਛ ਵੀ ਨਹੀਂ ਹੋਣਾ, ਤੂੰ ਤਾਂ ਆਪ ਤੰਗੀ ਕੱਟਦਾ ਹੋਵੇਗਾ। ਤੂੰ ਸਾਨੂੰ ਕਹਿਣਾ ਵੀ ਮੇਰੇ ਘਰ 'ਚ ਆ ਕੇ ਪ੍ਰਸ਼ਾਦਾ ਛਕੋ। ਕਹਿੰਦਾ ਸਤਿਗੁਰੂ ਜੀ, ਮੈਂ ਕਰਦਾ ਤਾਂ ਹਾਂ, ਪਰ ਮੈਂ ਕਰਦਾ ਗਲਤ ਹਾਂ। ਸਤਿਗੁਰੂ ਜੀ ਕਹਿੰਦੇ ਕੀ ਕਰਦਾ ਹੈ? ਕਹਿੰਦਾ ਪਾਤਸ਼ਾਹ ਜੀ, ਤੁਹਾਡੇ ਤੋਂ ਕੀ ਲੁਕੋ? ਕਹਿੰਦਾ ਜੀ ਮੈਂ ਚੋਰੀ ਕਰਦਾ, ਮੈਂ ਚੋਰ ਹਾਂ। ਮੇਰਾ ਪਹਿਲਾਂ ਦਾਦਾ ਚੋਰ ਸੀ, ਫਿਰ ਮੇਰਾ ਪਿਓ ਚੋਰੀ ਕਰਦਾ ਰਿਹਾ, ਤੇ ਹੁਣ ਮੈਂ ਚੋਰ ਹਾਂ। ਸਤਿਗੁਰੂ, ਮੈਂ ਖਾਣ ਦਾ ਜਾਂ ਕਿਸੇ ਦੇ ਘਰੇ ਜਾ ਕੇ ਬੇਨਤੀ ਕਰੀਏ ਕਿ ਭਾਈ ਤੇਰੇ ਕੋਲ ਕੰਮ ਆਏ ਆ, ਅਗਲਾ ਕਹਿੰਦਾ ਵੀ ਅੰਮ੍ਰਿਤ ਛਕਣ ਬਾਰੇ ਨਾ ਕਹੇ, ਹੋਰ ਬਿਮਾਰ ਤੋ ਪਤਾ ਹੁੰਦਾ ਹੈ ਵੀ ਸਾਡੀ ਆਦਤ ਹੈ। ਹੁਣ ਜਵਾਬ ਦੇਣ ਦੇ ਵਿੱਚ ਸਾਡਾ ਤੋਂ ਪਹਿਲਾਂ ਮਨੁੱਖ ਆਪਣਾ ਵਿਆਹ ਕੇ ਨਹੀਂ ਜਾਣੀ। ਇੱਦਾਂ ਦੇ ਸਾਡਾ ਮਨ ਇੱਦਾਂ ਦਾ ਜੀ, ਸਾਡਾ ਨੇਚਰ ਇੱਦਾਂ ਦਾ ਹੋਇਆ ਪਿਆ।
ਉਹ ਮੈਨੂੰ ਤਾਂ ਐਂ।
ਟੱਬ।